ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਰਾਣੀ ਵਿਲਾਦ ਤੋਂ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ। ਦੋ ਚਾਚੇ ਤਾਏ ਦੇ ਸਕੇ ਪੁੱਤ ਭਰਾਵਾਂ ਦੀ ਪਿੰਡ ਚੰਬਾ ਖੁਰਦ ਵਿਖੇ ਇੱਕ ਕਿਸਾਨ ਦੇ ਖੇਤ ਵਿੱਚ ਪਾਈਪਲਾਈਨ ਦਾ ਕੰਮ ਕਰਦੇ ਸਮੇਂ ਅਚਾਨਕ ਮਿੱਟੀ ਢਿੱਗ ਡਿੱਗਣ ਉੱਪਰ ਜਦੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਤਾਂ ਹਸਪਤਾਲ ਜਾਂਦੇ ਸਮੇਂ ਇਹਨਾਂ ਦੋਵਾਂ ਭਰਾਵਾਂ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਹਨਾਂ ਨੌਜਵਾਨਾਂ ਦੀ ਪਛਾਣ ਯੁਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ, ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਜੋਂ ਹੋਈ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਸੋਗ ਦੀ ਲਹਿਰ ਪੂਰੀ ਤਰ੍ਹਾਂ ਦੌੜ ਗਈ। ਇਸ ਸੰਬੰਧ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਨਹੀਂ ਨਹੀਂ ਨਹੀਂ, ਕੋਈ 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 ਗੱਲ ਹੀ ਕੋਈ ਗੱਲ ਹੀ ਨਹੀਂ। ਕਰ ਅੱਧੇ ਕੁ ਘੰਟੇ ਤੱਕ ਆਉਣੇ ਤੇ ਉਹਨੇ ਚਿਰ ਮੇਰੇ ਦਿਮਾਗ ਚੋਂ ਨਿਕਲ ਗਿਆ ਤੇ ਮੈਂ ਚੱਲ ਗਿਆ। ਤੇ
ਕਰਕੇ ਬਚ ਗਿਆ ਵਾ। ਇਹ ਮੁੰਡਿਆਂ ਨੂੰ ਆਵਾਜ਼ਾਂ ਮਾਰੇ ਵੀ ਅੰਦਰੋਂ ਨਿਕਲ ਨਿਕਲ ਤੋਂ ਥੱਲੇ ਡਿੱਗ।
ਆਪਣਾ ਤਕਰੀਬਨ ਹੁੰਦਾ ਵਾਚ ਆਸਟ੍ਰੇਲੀਆ ਤੇ ਯੂਕੇ। ਅੱਧੇ ਕੁ ਘੰਟੇ ਤੱਕ ਆਉਣੇ ਤੇ ਉਹਨੇ ਚਿਰ ਮੇਰੇ ਦਿਮਾਗ ਚੋਂ ਨਿਕਲ ਗਿਆ ਤੇ ਮੈਂ ਚੱਲ ਗਿਆ।
ਮਾਰ ਕੇ ਸੁੱਟ ਕੇ ਤੇ ਜਾ ਕੇ ਆਂਦਾ ਸੰਸਕਾਰ ਕਰਦੇ ਇਹਨਾਂ ਦਾ। ਆਪਦਾ ਮੁੰਡਾ ਮਰਿਆ ਤੇ ਇਹ ਗੱਲ ਕਿਹੜੀ ਆ? ਇੰਨੀ ਇੰਨੀ ਝੜੀ ਕਰਦੀ ਆ।
ਨਹੀਂ ਨਹੀਂ ਨਹੀਂ, ਕੋਈ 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 ਗੱਲ ਹੀ ਕੋਈ ਗੱਲ ਹੀ ਨਹੀਂ। ਕਰ ਕਰ- ਅੱਛਾ ਅੱਛਾ, ਮੈਂ ਸਗੋਂ ਉੱਧਰ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਚੱਲਣ ਡਿਆ।
ਉੱਥੇ ਜਾ ਕੇ ਡੂੰਘੇ ਟੋਏ ਦੇ ਵਿੱਚ ਮਾਰ ਦਿੱਤੇ ਵੀ ਇੱਥੋਂ।
ਇਹ ਸਾਡੇ ਗੁਆਂਢ 'ਚ ਚਾਚੇ ਤਾਇਆਂ 'ਚੋਂ ਹੀ ਲੱਗਦੇ ਸੀ ਤੇ ਦੋ ਜਾਣੇ, ਇੱਕ ਦਾ ਨਾਮ ਮਨ- ਮਨੋਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ। ਦੋਨੇ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ 'ਚ, ਅਸੀਂ ਤੇ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ ਟ- ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਕੀ ਕੀ ਨਾਮ, ਪਛਾਣ ਕਿੰਨੇ ਨਾਮ?
ਇੱਕ ਦਾ ਨਾਮ ਮਨਦੀਪ ਸਿੰਘ ਆ, ਮਨਦੀਪ, ਤੇ ਇੱਕ ਦਾ ਨਾਂ ਛੋਟਾ ਨਾਂ ਉਹਦਾ ਮੰਨੂ ਮੰਨੂ ਕਹਿੰਦੇ ਦੂਜੇ ਨੂੰ, ਔਰ ਇੱਕ ਦਾ ਨਾਂ ਮਨਪ੍ਰੀਤ ਸਿੰਘ।
ਜਿਹੜਾ ਤੀਸਰਾ ਉਹ ਠੀਕ ਹੈ?
ਹਾਂ, ਉਹ ਦੋਵੇਂ ਇੱਕ ਹਸਪਤਾਲ 'ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ ਉਹ, ਖਤਰੇ ਤੋਂ ਬਾਹਰ ਆ ਦੋਵੇਂ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਂ ਕੀ ਆ?
ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮੰਨੂ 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 ਆਂਦੇ ਛੋਟਾ ਨਾਂ, ਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮੰਨਾ ਮੰਨਾ ਜਾਂ ਮਨਦੀਪ ਆ ਉਹਦਾ ਨਾਂ ਸੱਚ।
ਵੀਰ ਜੀ, ਇਹ ਕੰਮ ਹੀ ਇਹ ਕਰਦੇ ਸੀ ਮਤਲਬ ਬੋਰਾਂ ਬਾਰਾਂ ਦਾ?
ਨਹੀਂ, ਇਹ ਪਹਿਲਾਂ ਤਾਂ ਨਹੀਂ ਕਰਦੇ, ਹੁਣ ਥੋੜ੍ਹਾ ਚਿਰ ਮਤਲਬ ਪਹਿਲਾਂ ਪਾਉਂਦੇ ਪਾਉਂਦੇ ਛੱਡਿਆ ਸੀ, ਪੜ੍ਹਦੇ ਸੀ, ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੋਂ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਇਹਨਾਂ ਨੂੰ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ?
ਅਸੀਂ ਤੇ ਸ਼ਹਿਰ ਜਦੋਂ ਪਿੰਡ 'ਚ ਲਾ ਕੇ ਫੋਨ ਆਇਆ ਕਿ ਤਾਂ ਲਾਲ ਲਾਲ ਮੱਚ ਗਈ, ਜਦੋਂ ਲੈ ਕੇ ਆਏ ਸਾਰੇ ਜਣੇ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ ਸਾਨੂੰ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਤੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ ਵੀਹ ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ ਅਠਾਰਾਂ ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਅਹ, ਰਾਣੀਵਾਲਾ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।